Hello guys, welcome back to my another vlog. ਹੋਰ ਕਿਵੇਂ ਆ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪੋ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਪਹੁੰਚ ਚੁੱਕੇ ਹੋਵੋਗੇ, ਕਿਉਂਕਿ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਆਪਣੇ ਪੰਜਾਬ ਦੇ ਵਿੱਚ ਫਲੱਡਸ ਦੇ ਕਰਕੇ, ਤੇ ਬਹੁਤ ਹੀ ਪਰਿਵਾਰਾਂ ਨੂੰ ਜਿਹੜਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਹੈ। ਉਹਨਾਂ ਨੂੰ ਆਪਣੇ ਘਰ ਛੱਡਣੇ ਪਏ ਨੇ, ਇੰਨੀਆਂ ਇੰਨੀਆਂ ਕੀਮਤੀ ਚੀਜ਼ਾਂ ਦਾ ਨੁਕਸਾਨ ਹੋਇਆ ਹੈ, ਜਾਨਵਰਾਂ ਦਾ ਨੁਕਸਾਨ ਹੋਇਆ ਹੈ, ਤੇ ਉਹਨਾਂ ਨੂੰ ਆਪਣੀਆਂ ਫਸਲਾਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਅੱਖੀਂ ਵੇਖੀਆਂ ਨੇ ਤਬਾਹ ਹੁੰਦੀਆਂ, ਤੇ ਉਹਨਾਂ ਕੋਲ ਕੋਈ ਇਨਕਮ ਦਾ ਜਿਹੜਾ ਸੋਰਸ ਨਹੀਂ ਹੈਗਾ। ਤੇ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਇਹ ਮੁਸੀਬਤ ਟਾਲੀ ਏ ਤੇ ਉਹ ਵਿਚਾਰੇ ਪਰਿਵਾਰ ਜਿਹੜੇ ਨੇ ਆਪੋ ਆਪਣੇ ਘਰਾਂ ਦੇ ਵਿੱਚ ਗਏ ਨੇ। ਤੇ ਇੰਨੀ ਮੁਸੀਬਤਾਂ ਦੇ ਆਉਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਇਹ ਗੱਲ ਮੰਨਣ ਵਾਲੀ ਏ ਕਿ ਪੰਜਾਬੀ ਜਿਹੜੇ ਨੇ ਉਹ ਦਲੇਰ ਹੁੰਦੇ ਨੇ, ਉਹ ਹੌਸਲਾ ਨਹੀਂ ਹਾਰਦੇ ਹੈਗੇ, ਕਿੱਡੀ ਤੋਂ ਵੱਡੀ ਤੋਂ ਵੱਡੀ ਮੁਸੀਬਤ ਵੀ ਸਾਹਮਣੇ ਆ ਜੇ। ਜੇ ਮੁਸੀਬਤ ਆਈ ਸੀ ਨਾ, ਤੇ ਸੇਵਾ ਕਰਨ ਵਾਲੇ ਵੀ ਵੀਰ ਤੇ ਭੈਣਾਂ, ਮੈਂ ਕਹਿੰਦੀ ਹਾਂ ਪ੍ਰਣਾਮ ਏ ਉਹਨਾਂ ਨੂੰ, ਉਹਨਾਂ ਨੇ ਦਿਨ ਰਾਤ ਸੇਵਾ ਕੀਤੀ, ਇੰਨੀ ਦਲੇਰੀ ਦੇ ਨਾਲ ਹੈਂਡਲ ਕੀਤਾ ਨਾ ਸਾਰਾ ਕੁਛ, ਬਹੁਤ ਉਹਨਾਂ ਨੂੰ ਨਮਸਕਾਰ ਏ। ਪਰਮਾਤਮਾ ਨੇ ਵੇਖ ਲਓ, ਉਹ ਕਹਿੰਦੇ ਨੇ ਨਾ ਜੇ ਇੱਕ ਰਸਤਾ ਬੰਦ ਹੁੰਦਾ ਤੇ ਪਰਮਾਤਮਾ ਚਾਰ ਖੋਲ੍ਹਦਾ। ਜੇ ਇੱਕ ਇਨਕਮ ਦਾ ਸੋਰਸ ਉਹਨਾਂ ਦਾ ਖਤਮ ਹੋਇਆ ਨਾ, ਤੇ ਰੱਬ ਨੇ ਚਾਰ ਚਾਰ ਭੇਜੇ ਨੇ ਉਹਨਾਂ ਦੇ ਕੋਲ। ਸੋ ਜਿਉਂਦੇ ਵਸਦੇ ਰਹਿਣ ਜਿਨ੍ਹਾਂ ਨੇ ਇੰਨੀਆਂ ਸੇਵਾ ਕੀਤੀ ਇੰਨੀ ਜ਼ਿਆਦਾ, ਤੇ ਪਰਮਾਤਮਾ ਤੰਦਰੁਸਤੀਆਂ ਬਖਸ਼ਣ ਉਹਨਾਂ ਨੂੰ ਤਾਂ ਜੋ ਸੇਵਾ ਕਰਦੇ ਰਹਿਣ ਤੇ ਉਹਨਾਂ ਦੀਆਂ ਕਮਾਈਆਂ 'ਚ ਵੀ ਵਾਧਾ ਕਰਨ ਤੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਜਿਹੜੀ ਉਹ ਬਣੀ ਰਵੇ। ਤੇ ਗੱਲ ਕਰਦੇ ਹਾਂ ਹੁਣ ਆਪਾਂ ਆਪਣੇ ਵਲੌਗਸ ਦੀ ਵੀ ਅੱਜ ਆਪਾਂ ਕਿੱਥੋਂ ਟਪਕ ਪਏ ਸਾਲ ਬਾਅਦ। ਬਹੁਤ ਸਾਰੇ ਭੈਣ ਭਰਾਵਾਂ ਦੇ ਮਨ ਦੇ ਵਿੱਚ ਹੋਏਗਾ ਕਿ ਮੈਂ ਇੱਕ ਸਾਲ ਕਿੱਥੇ ਸੀ। ਮੈਂ ਪੂਰੀ ਤਰ੍ਹਾਂ ਰਿਵੀਲ ਨਹੀਂ ਕਰਾਂਗੀ ਕਿ ਮੈਂ ਇੱਕ ਸਾਲ ਕਿੱਥੇ ਰਹੀ ਹਾਂ, ਕਿਉਂਕਿ ਹਾਲੇ ਮੇਰਾ ਜਿਹੜਾ ਪ੍ਰੋਸੈਸ ਇਹ ਚੱਲ ਰਿਹਾ, ਜਿੰਨੀ ਦੇਰ ਉਹ ਕੰਪਲੀਟ ਨਹੀਂ ਹੋ ਜਾਂਦਾ ਮੈਂ ਪੂਰੀ ਤਰ੍ਹਾਂ ਰਿਵੀਲ ਨਹੀਂ ਕਰਾਂਗੀ। ਤੇ ਬਾਕੀ YouTube ਛੱਡਣ ਦੇ ਇੱਕ ਪੂਰਾ ਸਾਲ ਮੈਂ Vlog ਨਹੀਂ ਪਾਏ, ਮੰਨ ਲਓ ਇੱਕ ਇੱਕ ਮੈਂ ਮਨ ਬਣਾ ਹੀ ਚੁੱਕੀ ਸੀ ਛੱਡਣ ਦਾ, ਠੀਕ ਹੈ। ਤੇ YouTube ਛੱਡਣ ਦੇ ਦੋ ਰੀਜ਼ਨ ਸੀ, ਠੀਕ ਹੈ। ਪਹਿਲਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ ਕੀ ਸੀ ਕਿ ਮੈਂ ਚਾਰ ਸਾਲ ਮਿਹਨਤ ਕੀਤੀ YouTube 'ਤੇ, ਠੀਕ ਹੈ। ਇੰਨੀ ਮਿਹਨਤ ਮੇਰੀ ਦਿਨ ਰਾਤ ਦੀ ਮਿਹਨਤ ਹੈ, ਮੈਂ ਆਪਣੀ ਰਾਤਾਂ ਦੀ ਨੀਂਦ ਗਵਾਈ ਹੈ ਚੈਨਲ ਦੇ ਪਿੱਛੇ। ਆਪਾਂ ਜਦੋਂ ਨੀਂਦ ਨਾ ਲੈ ਸਕੀਏ ਪ੍ਰੋਪਰਲੀ ਤਾਂ ਤੁਸੀਂ ਸਮਝ ਸਕਦੇ ਹੋ ਨਾ ਬੰਦੇ ਦੀ ਕੀ ਹਾਲਤ ਹੋ ਜਾਂਦੀ ਹੈ। ਫਿਰ ਵੀ ਮੈਂ ਦਿਨ ਰਾਤ ਮਤਲਬ ਇੱਕ ਕੀਤਾ ਪਿਆ ਸੀ ਇਹ ਚੈਨਲ ਪਿੱਛੇ। ਤੇ ਜਦੋਂ ਆਪਾਂ ਇੰਨੀ ਮਿਹਨਤ ਕਰੀਏ, ਆਪਾਂ ਇੰਨੀ ਇਨਪੁੱਟ ਦੇ ਰਹੇ ਹਾਂ ਤੇ ਆਪਾਂ ਨੂੰ ਆਊਟਪੁੱਟ ਨਾ ਮਿਲੇ, ਤੇ ਫਿਰ ਬੰਦੇ ਦਾ ਮਨ ਨਹੀਂ ਟੁੱਟ ਜਾਂਦਾ।
ਹੈ ਨਾ। ਆਪਾਂ ਡੀਮੋਟੀਵੇਟ ਹੋ ਜਾਂਦੇ ਹਾਂ ਵੀ ਯਾਰ ਆਪਾਂ ਇੰਨੀ ਮਿਹਨਤ ਕਰ ਰਹੇ ਹਾਂ ਅਤੇ ਆਪਾਂ ਨੂੰ ਕੁਛ ਇਹਦਾ ਜਿਹੜਾ ਫਲ ਹੈ ਉਹ ਤਾਂ ਮਿਲਦਾ ਨਹੀਂ ਪਿਆ ਹੈਗਾ, ਠੀਕ ਹੈ। ਅਤੇ ਇਹ ਨਹੀਂ ਵੀ ਮੈਂ ਬੜੀ ਛੇਤੀ ਛੱਡਤਾ, ਵੀ ਕਈ ਹੁੰਦਾ ਵੀ ਛੇ ਮਹੀਨੇ ਬਾਅਦ ਹੀ, ਮਤਲਬ ਛੇ ਮਹੀਨੇ ਦੇ ਵਿੱਚ ਹੀ ਅੱਕ ਜਾਂਦੇ ਨੇ ਅਤੇ ਉਹ ਹਿੰਮਤ ਹਾਰ ਜਾਂਦੇ ਨੇ। ਮੈਂ ਹਿੰਮਤ ਨਹੀਂ ਹਾਰੀ ਹੈਗੀ। ਮੈਂ ਛੇ ਮਹੀਨੇ ਨਹੀਂ, ਸਾਲ ਨਹੀਂ, ਦੋ ਸਾਲ ਨਹੀਂ, ਚਾਰ ਸਾਲ ਦਿੱਤੇ ਨੇ, ਠੀਕ ਹੈ। ਅਤੇ ਇਹ ਚਾਰ ਸਾਲਾਂ ਦੇ ਵਿੱਚ ਇਹ ਨਹੀਂ ਵੀ ਮੈਂ ਪਹਿਲੀ ਵਾਰੀ ਡੀਮੋਟੀਵੇਟ ਹੋਈ ਹਾਂ, ਮੈਂ ਬਹੁਤ ਵਾਰੀ ਪਹਿਲਾਂ ਵੀ ਡੀਮੋਟੀਵੇਟ ਹੋਈ ਸੀ। ਮੇਰਾ ਮਨ ਟੁੱਟ ਜਾਂਦਾ ਸੀ ਜਦੋਂ ਵਿਊਜ਼ ਨਹੀਂ ਸੀ ਆਉਂਦੇ ਹੈਗੇ, ਅਤੇ ਮਹੀਨਾ ਡੇਢ ਮੈਂ ਕਈ ਵਾਰੀ ਨਹੀਂ ਵੀ Vlog ਪਾਏ, ਮਹੀਨਾ ਡੇਢ ਮੈਂ ਗਾਇਬ ਰਹਿੰਦੀ ਸੀ। ਫਿਰ ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਫਿਰ ਮੇਰੇ ਮਨ 'ਚ ਹੁੰਦਾ ਸੀ ਵੀ ਹਾਏ ਨਹੀਂ, ਇੰਨੀ ਮਿਹਨਤ ਕੀਤੀ ਆਪਾਂ, ਕੋਈ ਗੱਲ ਨਹੀਂ, ਆਪਾਂ ਫਿਰ ਦੁਬਾਰਾ ਤੋਂ ਸ਼ੁਰੂ ਕਰਨੇ ਆ ਵੀ ਕੀ ਪਤਾ ਹੁਣ ਵਧੀਆ ਗਰੋ ਹੋ ਹੀ ਜਾਏ, ਹੈ ਨਾ। ਅਤੇ ਇਸ ਤਰ੍ਹਾਂ ਕਰਦੇ ਕਰਾਂਦੇ ਆਪਣੇ ਚਾਰ ਸਾਲ ਲੰਘ ਗਏ। ਅਤੇ ਪਿਛਲੇ ਸਾਲ ਮੈਂ ਬਿਲਕੁਲ ਡੀਮੋਟੀਵੇਟ ਹੋ ਗਈ ਕਿਉਂਕਿ ਚੱਲ ਹੀ ਨਹੀਂ ਸੀ ਰਿਹਾ ਕੁਛ ਵੀ, ਹੈ ਨਾ। ਮੈਂਟਲੀ ਮੈਂ ਇੱਦਾਂ ਦੀ ਹੋ ਗਈ ਸੀ ਵੀ ਨਹੀਂ, ਹੁਣ ਮੇਰੇ 'ਚ ਹਿੰਮਤ ਨਹੀਂ, ਹੁਣ ਨਹੀਂ ਮੈਂ ਕਰ ਸਕਦੀ ਹੈਗੀ, ਇਸ ਲਈ ਮੈਂ ਗਿਵ ਅਪ ਕਰਤਾ, ਠੀਕ ਹੈ। ਅਤੇ ਪਰ ਜੇ ਮੈਂ ਇਕੱਲਾ ਇਸ ਚੀਜ਼ ਪਿੱਛੇ ਡੀਮੋਟੀਵੇਟ ਹੋਈ ਹੁੰਦੀ ਤਾਂ ਮੈਨੂੰ ਪਤਾ ਮੈਂ ਵੱਧ ਤੋਂ ਵੱਧ ਡੇਢ ਮਹੀਨਾ ਜਾਂ ਦੋ ਮਹੀਨੇ ਬਾਅਦ ਮੈਂ ਵਾਪਸ ਆ ਜਾਣਾ ਸੀ, ਕਿਉਂਕਿ ਮੈਂ ਇੱਦਾਂ ਦੀ ਮੇਰੀ ਹਿਸਟਰੀ ਰਹੀ ਹੈ। ਪਰ ਪੂਰੀ ਤਰ੍ਹਾਂ ਇੱਕ ਸਾਲ ਮੈਂ ਛੱਡੀ ਰੱਖਿਆ, ਇਹਦਾ ਇੱਕ ਦੂਜਾ ਰੀਜ਼ਨ ਵੀ ਸੀ ਕਿ ਮੈਨੂੰ ਆਪਣਾ ਉਹ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਿਆ ਜਿਹੜਾ ਮੇਰਾ ਸੁਪਨਾ ਰਹਿ ਗਿਆ ਸੀ। ਜਿੱਥੇ ਤੱਕ ਮੈਂ ਪਹੁੰਚਣਾ ਚਾਹੁੰਦੀ ਸੀ ਉਹ ਰਸਤਾ ਮੈਨੂੰ ਦੁਬਾਰਾ ਤੋਂ ਮਿਲਿਆ ਕਿ ਮੈਂ ਉਹ ਰਸਤੇ 'ਤੇ ਤੁਰਾਂ ਜਿਹੜਾ ਮੈਂ ਪਿੱਛੇ ਛੱਡ ਆਈ ਸੀ ਕਾਫੀ ਸਾਲ ਪਹਿਲਾਂ। ਅਤੇ ਜਦੋਂ ਤੁਹਾਨੂੰ ਆਪਣਾ ਸੁਪਨੇ ਨੂੰ ਪੂਰਾ ਕਰਨ ਦਾ ਮੌਕਾ ਮਿਲੇ ਤਾਂ ਮੈਂ ਨਹੀਂ ਮੰਨਦੀ ਵੀ ਕੋਈ ਇਨਸਾਨ ਇਹੋ ਜਿਹਾ ਹੋਏਗਾ ਕਿ ਜਿਹੜਾ ਉਹ ਮੌਕਾ ਛੱਡੇਗਾ, ਠੀਕ ਹੈ। ਇਸ ਲਈ ਮੈਂ ਉਹ ਰਸਤਾ ਚੁਣਿਆ। ਅਤੇ ਉਸ ਟਾਈਮ 'ਤੇ ਮੈਂ ਵੈਸੇ ਵੀ ਡੀਮੋਟੀਵੇਟ ਸੀ, ਮੈਨੂੰ ਸੀ ਇੱਧਰ 'ਤੇ ਕੁਛ ਬਣ ਨਹੀਂ ਰਿਹਾ, ਘੱਟੋ ਘੱਟ ਮੈਨੂੰ ਆਪਣਾ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਦਾ ਪਿਆ ਅਤੇ ਮੈਂ ਉੱਧਰ ਨੂੰ ਕਿਉਂ ਨਾ ਜਾਵਾਂ। ਅਤੇ ਬਾਕੀ ਇਹ ਸੁਪਨੇ ਤੱਕ ਲ ਸੁਪਨੇ ਦੇ ਜਿਹੜੇ ਰਸਤੇ 'ਤੇ ਮੈਨੂੰ ਤੋਰਿਆ ਨਾ ਪਰਮਾਤਮਾ ਨੇ, ਇਹ ਪਰਮਾਤਮਾ ਨੇ ਮੇਰੀ ਬਾਂਹ ਫੜੀ ਹੈ, ਠੀਕ ਹੈ। ਇੰਨੇ ਸਾਲ ਪਹਿਲਾਂ ਨਹੀਂ ਪਰਮਾਤਮਾ ਮੈਨੂੰ ਉਹ ਰਾਹ 'ਤੇ ਲੈ ਕੇ ਗਿਆ ਕਿਉਂਕਿ ਉਹ ਟਾਈਮ ਨਹੀਂ ਸੀ ਉਦੋਂ ਹਾਲੇ ਆਇਆ। ਕਹਿੰਦੇ ਨੇ ਨਾ, ਜਦੋਂ ਜਿਹੜੀ ਚੀਜ਼ ਦਾ ਸਮਾਂ ਹੁੰਦਾ ਨਾ ਉਦੋਂ ਹੀ ਉਹ ਚੀਜ਼ ਹੋਣੀ ਹੁੰਦੀ, ਉਦੋਂ ਪਹਿਲਾਂ ਕੁਛ ਵੀ ਨਹੀਂ ਮਿਲਦਾ ਆਪਾਂ ਨੂੰ। ਇਹ ਪਰਮਾਤਮਾ ਦੀ ਮਰਜ਼ੀ ਸੀ ਕਿ ਉਹਨਾਂ ਨੇ ਮੈਨੂੰ ਪਹਿਲਾਂ YouTube 'ਤੇ ਲੈ ਕੇ ਆਂਦਾ। ਚਾਰ ਸਾਲ ਮੇਰੀ YouTube ਦੀ ਜਰਨੀ ਰਹੀ ਹੈ ਜਿਹੜੀ ਬਹੁਤ ਹੀ ਬਿਊਟੀਫੁਲ ਰਹੀ ਹੈ। ਮੈਂ ਬਹੁਤ ਕੁਛ ਸਿੱਖਿਆ ਗਾਇਜ਼, ਬਹੁਤ ਕੁਛ। ਇੱਕ ਮੇਰੇ ਵਰਗੀ ਕੁੜੀ, ਸਿੰਪਲ ਜਿਹੀ ਕੁੜੀ ਜਿਹਨੇ ਕਦੀ ਫੋਟੋ ਵੀ ਨਹੀਂ ਸੀ ਖਿੱਚੀ ਚੱਜ ਨਾਲ, ਜੈਨੂਅਨਲੀ ਕਹਿ ਰਹੀ ਹਾਂ ਮੈਂ, ਕਦੀ ਕਿਸੇ ਦੀ ਮੈਂ ਫੋਟੋ ਵੀ ਨਹੀਂ ਸੀ ਖਿੱਚਣੀ ਮੈਨੂੰ ਆਉਂਦੀ ਹੈਗੀ, ਸਮਾਰਟਫੋਨ 'ਤੇ ਮੈਨੂੰ ਪਤਾ ਹੀ ਨਹੀਂ ਸੀ ਕਿਵੇਂ ਚਲਾਉਣਾ, ਅਤੇ ਮੈਂ ਹੌਲੀ ਹੌਲੀ ਸਾਰਾ ਕੁਛ ਸਿੱਖਿਆ, ਠੀਕ ਹੈ। ਵੀਡੀਓਜ਼ ਐਡੀਟਿੰਗ ਕਰਨਾ ਮੈਂ ਕਦੀ ਸੋਚਿਆ ਨਹੀਂ ਸੀ ਅਤੇ ਬਹੁਤ ਕੁਛ ਗੇਨ ਕੀਤਾ। ਮੈਨੂੰ YouTube ਨੇ ਵੀ ਇੰਨਾ ਕੁਛ ਸਿਖਾਇਆ। ਬੇਸ਼ੱਕ ਮੇਰਾ ਚੈਨਲ ਗਰੋ ਹੋਇਆ ਜਾਂ ਨਹੀਂ ਹੋਇਆ, ਬਟ ਜਿਹੜਾ ਐਕਸਪੀਰੀਅੰਸ ਮੈਂ ਗੇਨ ਕੀਤਾ ਹੈ ਨਾ, ਉਹ ਬਹੁਤ ਹੀ ਕਮਾਲ ਦਾ ਰਿਹਾ। ਜ਼ਰੂਰੀ ਨਹੀਂ ਕਿ ਤੁਹਾਨੂੰ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਉਹਦੇ ਵਿੱਚ ਤੁਸੀਂ ਫਾਈਨੈਂਸ਼ੀਅਲੀ ਸਕਸੈਸ ਹੋਵੋ ਅਤੇ ਤਾਂ ਉਹ ਸਕਸੈਸਫੁਲ ਮੰਨੇ ਜਾਂਦੇ ਹੋ। ਆਪਾਂ ਜਿਹੜਾ ਐਕਸਪੀਰੀਅੰਸ ਗੇਨ ਕਰਦੇ ਆ ਨਾ, ਉਹ ਕਿਤੇ ਨਾ ਕਿਤੇ ਲਾਈਫ ਦੇ ਵਿੱਚ ਜ਼ਰੂਰ ਕੰਮ ਆਉਂਦਾ।
ਠੀਕ ਹੈ, ਮੈਂ ਬਹੁਤ ਕੁਛ ਸਿੱਖਿਆ। ਅਤੇ ਚਲੋ ਜੀ, ਮੈਂ ਉੱਧਰ ਮੂਵ ਔਨ ਹੋ ਗਈ, ਮੈਂ ਆਪਣੇ ਫੀਲਡ ਵੱਲ ਨੂੰ ਤੁਰ ਪਈ। ਇੱਕ ਪੂਰਾ ਸਾਲ ਹੋ ਗਿਆ ਮੈਨੂੰ, ਹੈ ਨਾ, ਉਹਦੇ ਵਿੱਚ ਮੈਂ ਆਪਣਾ ਜਿਹੜਾ ਕੰਮ ਸਟਾਰਟ ਕੀਤਾ ਅਤੇ ਤੁਸੀਂ ਮੰਨਣਾ ਨਹੀਂ ਕਿ ਇੰਨਾ ਬਿਊਟੀਫੁਲ ਐਕਸਪੀਰੀਅੰਸ ਰਿਹਾ ਹੈ ਨਾ ਮੇਰਾ, ਕੁਛ ਗੇਨ ਕਰ ਰਹੀ ਹਾਂ, ਬਹੁਤ ਕੁਛ ਸਿੱਖਿਆ ਉਹ ਸਾਲ ਦੇ ਵਿੱਚ। ਅਤੇ ਅੱਗੇ ਵੀ ਮੇਰਾ ਕੰਟੀਨਿਊ ਹੈ, ਇਹ ਨਹੀਂ ਕਿ ਮੈਂ ਹੁਣ ਛੱਡਤਾ, ਇਹ ਮੇਰਾ ਕੰਟੀਨਿਊ ਚੱਲ ਰਿਹਾ। ਬਟ ਕਹਿੰਦੇ ਨੇ ਨਾ ਕਿ ਜਿਹੜੀ ਚੀਜ਼ ਦੇ ਵਿੱਚ ਤੁਸੀਂ ਜਿੰਨੇ ਵੀ ਸਾਲ ਤੁਸੀਂ ਇਨਵੈਸਟ ਕੀਤੇ ਨੇ ਅਤੇ ਉਹ ਤੁਸੀਂ ਇੱਕਦਮ ਤਾਂ ਨਹੀਂ ਨਾ ਛੱਡ ਸਕਦੇ। ਉਹ ਕਿਤੇ ਨਾ ਕਿਤੇ ਨਾ ਦਿਲੋਂ ਇੱਕ ਆਵਾਜ਼ ਉੱਠਦੀ ਸੀ ਵੀ ਹਾਏ ਮਨਾ, ਤੂੰ ਚਾਰ ਸਾਲ ਦਿੱਤੇ ਚੈਨਲ ਨੂੰ, ਤੂੰ ਉਹਨੂੰ ਐਵੇਂ ਛੱਡ ਦੇਂਗੀ? ਉਹ ਮੇਰੇ ਮਨ 'ਚ ਉੱਠਦੀ ਸੀ ਆਵਾਜ਼, ਹੈ ਨਾ। ਅਤੇ ਉਹ ਚਲੋ ਜੀ, ਕਰਦੇ ਕਰਾਂਦੇ ਸਾਲ ਲੰਘ ਗਿਆ ਅਤੇ ਹੁਣ ਮੈਂ ਸੋਚਿਆ ਕਿ ਨਹੀਂ, ਇਹਨੂੰ ਮੈਂ ਐਵੇਂ ਨਹੀਂ ਜਾਣ ਦੇਵਾਂਗੀ। ਠੀਕ ਹੈ, ਮੇਰੇ ਜਿਹੜੇ ਭੈਣ ਭਰਾ ਜੁੜੇ ਨੇ ਉਹਨਾਂ ਨੇ ਵੀ ਕਾਫੀ ਮੈਨੂੰ ਮੈਸੇਜ ਭੇਜੇ ਗਾਂਹ ਤੋਂ ਗਾਂਹ ਕਿ ਤੁਸੀਂ ਕੰਟੀਨਿਊ ਕਰੋ। ਸੋ ਮੈਂ ਹੁਣ ਇਹਨਾਂ ਨੂੰ ਕੋਸ਼ਿਸ਼ ਕਰਾਂਗੀ ਕੰਟੀਨਿਊ ਕਰਨ ਦੀ, ਬੈਲੈਂਸ ਆਊਟ ਕਰਨ ਦੀ, ਕਿਉਂਕਿ ਲਾਸਟ ਈਅਰ ਦੀਆਂ ਜਿਹੜੀਆਂ ਮੈਮਰੀਜ਼ ਨੇ ਉਹ ਰਹਿ ਗਈਆਂ ਨੇ। ਠੀਕ ਹੈ, ਅਤੇ ਇਹ ਇਹਦਾ ਮਤਲਬ ਇਹ ਨਹੀਂ ਕਿ ਮੈਂ ਕੁਛ ਕੈਪਚਰ ਨਹੀਂ ਕੀਤਾ, ਮੈਂ ਵਲੋਗਿੰਗ ਛੱਡਤੀ ਸੀ। ਨਹੀਂ, ਮੈਂ ਵਲੋਗਿੰਗ ਨਹੀਂ ਸੀ ਛੱਡੀ, ਮੈਂ ਸਾਰਾ ਕੁਛ ਕੈਪਚਰ ਕਰਕੇ ਰੱਖਿਆ ਪਿਆ, ਬਸ ਉਹਨਾਂ ਨੂੰ ਅਪਲੋਡ ਕਰਨ ਦਾ ਹੀ ਟਾਈਮ ਨਹੀਂ ਲੱਗਿਆ, ਕਿਉਂਕਿ ਐਡਿਟ ਕਰਨ ਦਾ ਟਾਈਮ ਹੀ ਨਹੀਂ ਸੀ ਹੁੰਦਾ। ਕਿਉਂਕਿ ਜੇ ਆਪਾਂ ਚੱਜ ਨਾਲ ਐਡਿਟ ਕਰਨੀ ਹੈ ਨਾ ਕੋਈ ਵੀਡੀਓ, ਤਾਂ ਉਹਦੇ ਲਈ ਚਾਰ ਘੰਟੇ ਚਾਹੀਦੇ ਨੇ ਅਤੇ ਉਹ ਟਾਈਮ ਮੇਰੇ ਕੋਲ ਬਿਲਕੁਲ ਵੀ ਨਹੀਂ ਸੀ ਹੈਗਾ, ਇਸ ਕਰਕੇ ਮੈਂ ਉਹ ਅਪਲੋਡ ਨਹੀਂ ਕਰ ਸਕੀ। ਠੀਕ ਹੈ, ਕਿਉਂਕਿ YouTube 'ਤੇ ਵੀਡੀਓ ਐਡਿਟ ਕਰਕੇ ਅਪਲੋਡ ਕਰਨਾ ਨਾ ਇੱਕ ਕੋਈ ਮਜ਼ਾਕ ਨਹੀਂ ਹੈਗਾ, ਇਹ ਬਹੁਤ ਵੱਡਾ ਟਾਸਕ ਹੈ। ਮੈਨੂੰ ਬੜਾ ਦੁੱਖ ਹੁੰਦਾ ਹੈ ਨਾ ਜਦੋਂ ਮੈਂ ਕਈ ਸਕਸੈਸਫੁਲ ਯੂਟਿਊਬਰਾਂ ਦੇ ਵੀਡੀਓਜ਼ ਦੇ ਵਿੱਚ ਕਮੈਂਟ ਪੜ੍ਹਦੀ ਹਾਂ, ਪਬਲਿਕ ਨੇ ਕਮੈਂਟ ਕੀਤੇ ਹੁੰਦੇ ਨੇ ਕਿ ਉਹਨਾਂ ਦੇ ਲਾਈਫ ਸਟਾਈਲ ਨੂੰ ਲੈ ਕੇ ਕਿ ਈਜ਼ੀ ਮਨੀ ਕਮਾ ਰਹੇ ਨੇ ਜਾਂ ਐ ਐਵੇਂ ਜਾਂ ਉਵੇਂ। ਉਹਨਾਂ ਦੀ ਜਿਹੜਾ ਆ ਲਾਈਫ ਉਹਨਾਂ ਨੇ ਲਈ ਹੈ ਨਾ, ਅਚੀਵ ਕੀਤੀ, ਉਹਦੇ ਉਹਨਾਂ ਦੇ ਪਿੱਛੇ ਦੀ ਸਟਰਗਲ ਦੇਖੋ ਕਿ ਉਹਨਾਂ ਨੇ ਕਿੰਨਾ ਜ਼ਿਆਦਾ ਸਟਰਗਲ ਕਰਕੇ ਇੱਥੋਂ ਤੱਕ ਪਹੁੰਚੇ ਨੇ। ਆਪਾਂ ਨੂੰ ਉਹਨਾਂ ਦਾ ਸਕਸੈਸ ਤਾਂ ਦਿਖ ਜਾਂਦਾ, ਪਰ ਉਹਨਾਂ ਦਾ ਸਟਰਗਲ ਨਹੀਂ ਦਿਖਦਾ ਕਿ ਉਹਨਾਂ ਨੇ ਦਿਨ ਰਾਤ ਕਿੰਨੀ ਮਿਹਨਤ ਕੀਤੀ ਹੈ। ਇਹ ਕੋਈ ਈਜ਼ੀ ਮਨੀ ਨਹੀਂ ਹੈਗੀ, ਬਹੁਤ ਜ਼ਿਆਦਾ ਜਿਹੜਾ ਮੈਂਟਲ ਸਟ੍ਰੈਸ ਹੁੰਦਾ ਇਹਦੇ ਵਿੱਚ ਵੀ। ਠੀਕ ਹੈ ਜੀ, ਅਤੇ ਹੁਣ ਆਪਾਂ ਇਹਨਾਂ ਨੂੰ ਕੰਟੀਨਿਊ ਕਰਾਂਗੇ, ਆਪਾਂ ਪ੍ਰੈਜ਼ੈਂਟ ਪਾਸਟ ਪ੍ਰੈਜ਼ੈਂਟ ਪਾਸਟ ਲੈ ਕੇ ਚੱਲਾਂਗੇ। ਠੀਕ ਹੈ, ਜਿਵੇਂ ਆਪਾਂ ਕਰਦੇ ਹੁੰਦੇ ਸੀ ਨਾ ਪ੍ਰੈਜ਼ੈਂਟ ਇੰਡੈਫੀਨੇਟ, ਪਾਸਟ ਇੰਡੈਫੀਨੇਟ, ਵਿੱਚ ਵਿੱਚ ਪ੍ਰੈਜ਼ੈਂਟ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਆਉਣਗੀਆਂ ਅਤੇ ਵਿੱਚ ਵਿੱਚ ਪਾਸਟ ਦੀਆਂ। ਅਤੇ ਮੇਰੀਆਂ ਜਿਹੜੀਆਂ ਕੁਛ ਵੀਡੀਓਜ਼ ਨੇ ਇਨਫੋਰਮੇਟਿਵ ਅਤੇ ਮੋਟੀਵੇਸ਼ਨਲ ਵੀ ਹੋਣ ਵਾਲੀਆਂ ਨੇ, ਕਿਉਂਕਿ ਮੈਂ ਬਹੁਤ ਕੁਛ ਗੇਨ ਕੀਤਾ ਹੈ ਆਪਣੀ ਲਾਈਫ ਬਾਰੇ, ਇੰਟਰਪਰਸਨਲ ਰਿਲੇਸ਼ਨਸ਼ਿਪ ਬਾਰੇ, ਮੈਂਟਲ ਹੈਲਥ ਬਾਰੇ, ਅਤੇ ਮੈਂ ਚਾਹੁੰਦੀ ਕਿ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਇਹ ਵੀਡੀਓ ਤੁਹਾਡੇ ਲਈ ਜ਼ਰੂਰ ਮੋਟੀਵੇਸ਼ਨਲ ਹੋਣ ਵਾਲੀ ਹੈ, ਕਿਉਂਕਿ ਜਿਹੜਾ ਸੁਪਨਾ ਮੈਂ ਆਪਣਾ ਪੂਰਾ ਕਰਨ ਜਾ ਰਹੀ ਹਾਂ, ਮੈਂ ਪਿੱਛੇ ਛੱਡ ਚੁੱਕੀ ਸੀ ਅਤੇ ਮੈਂ ਕਦੀ ਸੋਚਿਆ ਵੀ ਨਹੀਂ ਸੀ ਸੱਚੀ ਮੈਂ ਸੋਚਿਆ ਵੀ ਨਹੀਂ ਸੀ ਕਿ ਪਰਮਾਤਮਾ ਮੈਨੂੰ ਦੁਬਾਰਾ ਮੌਕਾ ਦੇਣਗੇ। ਸ਼ੁਕਰ ਕਰਦੀ ਹਾਂ ਮੈਂ ਪਰਮਾਤਮਾ ਦਾ ਕਿ ਉਹਨਾਂ ਨੇ ਬਾਂਹ ਫੜ ਕੇ ਮੈਨੂੰ ਉਹ ਰਸਤੇ 'ਤੇ ਤੋਰਿਆ ਕਿ ਨਹੀਂ, ਤੂੰ ਉੱਠ, ਹਿੰਮਤ ਨਾ ਹਾਰ, ਤੂੰ ਜਿਹੜਾ ਸੁਪਨਾ ਛੱਡ ਕੇ ਆਈ ਹੈ ਨਾ ਉਹਨੂੰ ਪੂਰਾ ਕਰ ਜਿਹੜਾ ਤੂੰ ਕਦੀ ਸੋਚਿਆ ਸੀ। ਅਤੇ ਉਹ ਮੈਂ ਪਰਮਾਤਮਾ ਦਾ ਨਾ ਜਿੰਨਾ ਸ਼ੁਕਰ ਕਰਾਂ ਉਨਾ ਹੀ ਥੋੜ੍ਹਾ। ਅਤੇ ਉਹ ਪਰਮਾਤਮਾ ਦੇ ਨਾਲ ਨਾਲ ਮੈਂ ਆਪਣੀ ਫੈਮਿਲੀ ਦਾ ਵੀ ਸ਼ੁਕਰ ਕਰਨੀ ਹੈ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ, ਕਿਉਂਕਿ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਨਾ ਆਪਾਂ ਘਰ ਤੋਂ ਬਾਹਰ ਪੈਰ ਵੀ ਨਹੀਂ ਰੱਖ ਸਕਦੇ। ਠੀਕ ਹੈ, ਤੁਸੀਂ ਸਮਝ ਸਕਦੇ ਹੋ, ਮੇਰੀਆਂ ਭੈਣਾਂ ਸਮਝ ਸਕਦੀਆਂ ਨੇ ਜਿਹੜੀਆਂ ਮੇਰੀ ਏਜ ਦੀਆਂ ਨੇ ਜਾਂ ਜਿਹੜੀਆਂ ਮੈਰਿਡ ਨੇ। ਠੀਕ ਹੈ, ਜੇ ਆਪਣੀ ਫੈਮਿਲੀ ਹੀ ਆਪਣੇ ਨਾਲ ਸਪੋਰਟ ਨਹੀਂ ਕਰਦੀ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ। ਇਹ ਚੀਜ਼ ਤੋਂ ਮੈਂ ਬਲੈਸਡ ਹਾਂ ਕਿ ਮੇਰੀ ਫੈਮਿਲੀ ਜਿਹੜੀ ਬਹੁਤ ਜ਼ਿਆਦਾ ਸਪੋਰਟਿਵ ਹੈ, ਉਹਨਾਂ ਨੇ ਮੈਨੂੰ ਸਪੋਰਟ ਮੇਰੀ ਬਹੁਤ ਜ਼ਿਆਦਾ ਸਪੋਰਟ ਕੀਤੀ। ਪਹਿਲਾਂ YouTube ਦੇ ਟਾਈਮ ਵੀ ਕੀਤੀ ਅਤੇ ਹੁਣ ਵੀ ਉਹਨਾਂ ਨੇ ਮੇਰਾ ਸੁਪਨਾ ਪੂਰਾ ਕਰਨ 'ਚ ਮੇਰੀ ਪੂਰੀ ਸਪੋਰਟ ਕੀਤੀ ਅਤੇ ਤਾਂ ਹੀ ਮੈਂ ਹਿੰਮਤ ਕਰ ਸਕੀ ਹਾਂ। ਅਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਆਪਣੇ ਸੁਪਨੇ ਮਾਰ ਕੇ ਬੈਠੀਆਂ ਨੇ ਨਾ, ਉਹਨਾਂ ਨੂੰ ਆਪਣੇ ਅੰਦਰ ਦਬਾ ਕੇ ਬੈਠੀਆਂ ਨੇ, ਉਹਨਾਂ ਨੂੰ ਸੁਪਨਿਆਂ ਨੂੰ ਮਾਰੋ ਨਾ, ਹਿੰਮਤ ਕਰੋ, ਉੱਠੋ, ਠੀਕ ਹੈ, ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸੁਪਨੇ ਕਦੀ ਮਰਦੇ ਨਹੀਂ ਜੇ ਆਪਣੇ ਵਿੱਚ ਦਮ ਹੋਣਾ ਚਾਹੀਦਾ। ਜੇ ਆਪਣੇ 'ਚ ਹਿੰਮਤ ਹੋਵੇ ਨਾ, ਆਪਾਂ ਕੁਛ ਵੀ ਕਰ ਸਕਦੇ ਹਾਂ, ਕਿਉਂਕਿ ਆਪਣੇ ਸੁਪਨੇ ਜਿਹੜੇ ਨੇ ਨਾ ਉਹ ਆਪਣੀ ਉਮਰ ਦੇ ਮੁਹਤਾਜ ਨਹੀਂ ਹੁੰਦੇ, ਇਹਨਾਂ ਨੂੰ ਆਪਾਂ ਕਦੇ ਵੀ ਅਚੀਵ ਕਰ ਸਕਦੇ ਹਾਂ। ਸੋ ਇਹ ਨਾ ਸੋਚੋ ਕਿ ਜੋ ਅਸੀਂ ਅਚੀਵ ਨਹੀਂ ਕਰ ਸਕੇ ਸਾਡੇ ਬੱਚੇ ਅਚੀਵ ਕਰਨਗੇ, ਨਹੀਂ, ਕਿਉਂਕਿ ਅਸੀਂ ਆਪਣੇ ਸੁਪਨੇ ਆਪਣੇ ਬੱਚਿਆਂ 'ਤੇ ਨਹੀਂ ਥੋਪ ਸਕਦੇ। ਉਹਨਾਂ ਦਾ ਕੀ ਪਤਾ ਉਹਨਾਂ ਨੇ ਕੀ ਅਚੀਵ ਕਰਨਾ, ਕਿੱਧਰ ਨੂੰ ਜਾਣਾ, ਉਹਨਾਂ ਦੇ ਆਪਣੇ ਇੰਟਰਸਟ ਨੇ। ਆਪਾਂ ਐਵੇਂ ਵੇਖੀ ਜਾਈਏ ਕਿ ਉਹ ਵੱਡੇ ਹੋਣਗੇ, ਅਸੀਂ ਤਾਂ ਬਣ ਨਹੀਂ ਸਕੇ, ਉਹ ਬਣਨਗੇ। ਕਿਉਂ ਬਈ? ਆਪਣੀ ਸਾਡੀ ਲਾਈਫ ਸਾਡੇ ਹੱਥ 'ਚ, ਉਹਨਾਂ ਦੀ ਲਾਈਫ ਉਹਨਾਂ ਦੇ ਹੱਥ ਦੇ ਵਿੱਚ। ਸੋ ਆਪਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕਰ ਸਕਦੇ, ਠੀਕ ਹੈ। ਅਤੇ ਬਜਾਏ ਇਸ ਦੀ ਕਿ ਆਪਣੇ ਸੁਪਨੇ ਆਪਣੇ ਬੱਚਿਆਂ ਦੇ ਵਿੱਚ ਵੇਖੋ, ਜਿਨ੍ਹਾਂ ਨੂੰ ਮੌਕਾ ਮਿਲਦਾ, ਜਿਨ੍ਹਾਂ ਦੀ ਫੈਮਿਲੀ ਸਪੋਰਟ ਕਰਦੀ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਲੜੋ, ਕਲੇਸ਼ ਪਾਓ, ਠੀਕ ਹੈ, ਇਹ ਨਾ ਹੋਵੇ ਕਿ ਕਿਤੇ ਉਲਟੀ ਕੰਮ ਚੱਲ ਪਏ। ਮੈਂ ਕਹਿੰਦੀ ਜਿਨ੍ਹਾਂ ਦੀ ਫੈਮਿਲੀ ਸਪੋਰਟ ਕਰਦੀ ਏ, ਹਾਂ ਵਿਲਿੰਗ ਨੇ, ਠੀਕ ਹੈ, ਉਹ ਜ਼ਰੂਰ ਆਪਣੇ ਸੁਪਨੇ ਪੂਰੇ ਕਰੋ। ਬੰਦੇ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ, ਹਿੰਮਤ ਹੋਣੀ ਚਾਹੀਦੀ ਅਤੇ ਥੋੜ੍ਹਾ ਜਿਹਾ ਪੁਸ਼ ਹੋਣਾ ਚਾਹੀਦਾ। ਅਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਜਿਹੜੀ ਵੀਡੀਓ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਇੰਸਪੀਰੇਸ਼ਨਲ ਅਤੇ ਮੋਟੀਵੇਸ਼ਨਲ ਹੋਣ ਵਾਲੀ ਹੈ। ਇਹਦੇ ਤੋਂ ਤੁਹਾਨੂੰ ਬਹੁਤ ਵੱਡਾ ਪੁਸ਼ ਮਿਲੇਗਾ, ਜਿਹੜੀਆਂ ਭੈਣਾਂ ਆਪਣੇ ਸੁਪਨੇ ਮਾਰ ਕੇ ਬੈਠੀਆਂ ਨੇ, ਕਿਉਂਕਿ ਇੰਡੀਪੈਂਡੈਂਟ ਹੋਣਾ ਬਹੁਤ ਵੱਡੀ ਚੀਜ਼ ਹੈ। ਇੰਡੀਪੈਂਡੈਂਟ ਹੋਣ ਦੇ ਨਾਲ ਨਾਲ ਆਪਣੇ ਸੁਪਨੇ ਪੂਰੇ ਕਰਨਾ ਬਹੁਤ ਵੱਡੀ ਚੀਜ਼ ਹੈ, ਠੀਕ ਹੈ। ਇਸ ਕਰਕੇ ਹਿੰਮਤ ਰੱਖੋ, ਹਿੰਮਤ ਕਰਕੇ ਅੱਗੇ ਵਧੋ, ਫੈਮਿਲੀ ਦੀ ਸਪੋਰਟ ਨਾਲ। ਪਰ ਇਹ ਮੈਂ ਵਾਰ-ਵਾਰ ਕਹਾਂਗੀ, ਫੈਮਿਲੀ ਦੀ ਸਪੋਰਟ ਨਾਲ। ਜੇ ਤੁਹਾਡੀ ਫੈਮਿਲੀ ਚਾਹੁੰਦੀ ਹੈ, ਵਿਲਿੰਗ ਹੈ ਤਾਂ, ਜੇ ਨਹੀਂ ਚਾਹੁੰਦੇ ਤਾਂ ਫਿਰ ਆਪਾਂ ਘਰ 'ਚ ਲੜਾਈ ਝਗੜਾ ਕਰਕੇ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ, ਹੈ ਨਾ। ਸੋ ਉਦੋਂ ਬੈਟਰ ਬੈਟਰ ਹੈ ਕਿ ਘਰ 'ਚ ਹੀ ਬਹੋ ਅਤੇ ਆਪਾਂ ਕੰਡੀਸ਼ਨ ਵਰਸਟ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਸਾਰੇ ਲੋਕ, ਸਾਰਿਆਂ ਦੀ ਸੋਚ ਇੱਕੋ ਵਰਗੀ ਨਹੀਂ ਹੁੰਦੀ, ਸਭ ਲੋਕ ਅਲੱਗ-ਅਲੱਗ ਨੇ, ਹਰੇਕ ਦਾ ਪਰਸਪੈਕਟਿਵ ਅਲੱਗ-ਅਲੱਗ ਹੁੰਦਾ। ਸੋ ਕਈਆਂ ਨੂੰ ਮੇਰੀਆਂ ਗੱਲਾਂ ਵਧੀਆ ਲੱਗਣਗੀਆਂ, ਕਈਆਂ ਨੂੰ ਬਕਵਾਸ ਵੀ ਲੱਗਣਗੀਆਂ। ਸੋ I don't care. ਜਿਨ੍ਹਾਂ ਨੂੰ ਵਧੀਆ ਲੱਗਣਗੀਆਂ, ਮੈਨੂੰ ਬਹੁਤ ਖੁਸ਼ੀ ਹੋਏਗੀ ਕਿ ਜੇ ਕੋਈ ਮੇਰੇ ਤੋਂ ਇੱਕ ਬੰਦਾ ਵੀ, ਇੱਕ ਸਿੰਗਲ ਪਰਸਨ ਵੀ ਮੋਟੀਵੇਟ ਹੁੰਦਾ ਨਾ, ਮੈਨੂੰ ਬਹੁਤ ਖੁਸ਼ੀ ਹੋਏਗੀ। ਅਤੇ ਜਿਹੜੇ ਮਤਲਬ ਇਹਨੂੰ ਗਲਤ ਉਹਦੇ ਨਾਲ ਲੈ ਕੇ ਜਾਣਗੇ ਤਾਂ I don't care about them, ਮੈਂ ਉਹਨਾਂ ਨੂੰ ਬੋਦਰ ਹੀ ਨਹੀਂ ਕਰਦੀ, ਠੀਕ ਹੈ। ਸੋ ਹੁਣ ਮੈਂ ਮੇਰੀ ਵੀਡੀਓ ਕਾਫੀ <laughs> ਜ਼ਿਆਦਾ ਲੰਬੀ ਹੋ ਗਈ, I know I know lecture ਕਾਫੀ ਜ਼ਿਆਦਾ ਹੋ ਗਿਆ ਅਤੇ ਮੈਨੂੰ ਲੱਗਦਾ ਕਿ ਕਈ ਵਿਚਾਰੇ ਸੌਂ ਗਏ ਹੋਣੇ ਨੇ, ਠੀਕ ਹੈ, ਨੀਂਦ ਆਉਣ ਲੱਗ ਗਈ ਹੋਣੀ ਹੈ ਕਈਆਂ ਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਅਪਡੇਟ ਦੇਣੀ ਸੀ ਕਿ ਆਪਾਂ ਹੁਣ ਪ੍ਰੈਜ਼ੈਂਟ ਅਤੇ ਪਾਸਟ ਦੇ ਵਿੱਚ ਚੱਲਾਂਗੇ। ਉਹ Vlog ਵੀ ਤੁਹਾਨੂੰ ਜ਼ਰੂਰ ਵਿਖਾਵਾਂਗੀ, ਕਿਉਂਕਿ ਮੈਮਰੀਜ਼ ਜਿਹੜੀਆਂ ਨੇ ਨਾ, ਉਹ ਮੇਰੇ ਲਈ ਬਹੁਤ ਜ਼ਿਆਦਾ ਪ੍ਰੈਸ਼ੀਅਸ ਨੇ। ਮੈਂ ਇਹਨਾਂ ਨੂੰ ਕੈਪਚਰ ਕਰਕੇ ਰੱਖਿਆ, ਕਿਉਂਕਿ ਜਿਹੜੀ ਆਪਣੀ ਲਾਈਫ ਦੇ ਪਲ ਨੇ ਨਾ, ਉਹ ਬਹੁਤ ਕੀਮਤੀ ਨੇ। ਜ਼ਿੰਦਗੀ ਬਹੁਤ ਛੋਟੀ ਜਿਹੀ ਏ, ਵੇਖਣ ਨੂੰ ਲੱਗਦੀ ਵੱਡੀ ਪਰ ਬਹੁਤ ਛੋਟੀ, ਲੰਘਦੇ ਸਾਲਾਂ ਦੇ ਸਾਲ ਲੰਘ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿੱਥੇ ਗਏ ਨੇ। ਹੁਣ ਪਿਛਲਾ ਇੱਕ ਸਾਲ ਏ, ਮੈਨੂੰ ਪਤਾ ਹੀ ਨਹੀਂ ਕਿੱਥੇ ਲੰਘ ਗਿਆ, ਇੰਨਾ ਜ਼ਿਆਦਾ ਬਿਜ਼ੀ ਸੀ, ਅਤੇ ਐਵੇਂ ਸਾਰੀ ਉਮਰ ਲੰਘ ਜਾਂਦੀ ਹੈ। ਸੋ ਇਹ ਜਿਹੜੇ ਪਲ ਨੇ ਨਾ, ਇਹਨਾਂ ਨੂੰ ਕੈਪਚਰ ਕਰਕੇ ਰੱਖ ਲਿਆ ਕਰੋ, ਕਿਉਂਕਿ ਇਹਨਾਂ ਨੂੰ ਜੇ ਆਪਾਂ ਪਲਾਂ ਨੂੰ ਕੈਦ ਕਰ ਲਾਂਗੇ ਨਾ, ਤਾਂ ਉਹ ਮੋਮੈਂਟ ਆਪਾਂ ਦੁਬਾਰਾ ਜੀ ਸਕਦੇ ਹਾਂ। ਤੁਸੀਂ ਮੰਨਣਾ ਨਹੀਂ, ਜਿਹੜੇ ਲਾਸਟ ਈਅਰ ਦੇ Vlog ਨੇ ਨਾ, ਮੈਂ ਕੈਪਚਰ ਕਰਕੇ ਰੱਖੇ ਨੇ, ਅਤੇ ਉਹ ਹੁਣ ਮੈਂ ਖੋਲ੍ਹੇ ਉਹਨਾਂ ਨੂੰ ਕਿ ਵੇਖਦੀ ਹਾਂ, ਉਹਨਾਂ ਨੂੰ ਪਾਉਂਦੀ ਹਾਂ ਜਾਂ ਐਡਿਟ ਕਰਦੀ ਹਾਂ, ਅਤੇ ਉਹ ਜਦੋਂ ਮੈਂ ਦੇਖੇ ਨਾ ਖੋਲ੍ਹ ਕੇ, ਮੈਨੂੰ ਮੈਂ ਉਹਨਾਂ ਪਲਾਂ ਦੇ ਵਿੱਚ ਦੁਬਾਰਾ ਚਲੀ ਗਈ, ਮੈਂ ਉਹ ਪਲ ਦੁਬਾਰਾ ਜੀ ਲਏ, ਠੀਕ ਹੈ। ਇਸ ਤਰ੍ਹਾਂ ਮੈਨੂੰ ਮਹਿਸੂਸ ਹੋਇਆ ਕਿ ਮੈਂ ਉੱਥੇ ਹੀ ਚਲੀ ਗਈ ਸੀ ਪਾਸਟ ਦੇ ਵਿੱਚ। ਸੋ ਇੰਨਾ ਵੱਡਾ ਰੋਲ ਹੁੰਦਾ ਮੈਮਰੀਜ਼ ਆਪਣੀ ਲਾਈਫ ਦੇ ਵਿੱਚ, ਇਹਨਾਂ ਨੂੰ ਗਵਾਇਆ ਨਾ ਕਰੋ। ਅਤੇ ਕਿਤੇ ਨਾ ਕਿਤੇ YouTube 'ਤੇ ਆਉਣ ਦਾ ਵੀ ਮੇਰਾ ਇਹੀ ਪਰਪਸ ਸੀ ਕਿ ਮੈਂ ਆਪਣੀਆਂ ਮੈਮਰੀਜ਼ ਨੂੰ ਸੇਵ ਕਰਕੇ ਰੱਖ ਸਕਾਂ, ਕਿਉਂਕਿ ਇਹ ਬਹੁਤ ਵਧੀਆ ਪਲੈਟਫਾਰਮ ਹੈ ਜਿੱਥੇ ਆਪਾਂ ਆਪਣੀਆਂ ਮੈਮਰੀਜ਼ ਨੂੰ ਸ਼ੇਅਰ ਕਰ ਸਕਦੇ ਹਾਂ ਅਤੇ ਲਾਈਫ ਟਾਈਮ ਆਪਾਂ ਉਹਨਾਂ ਨੂੰ ਇੱਕ ਮਤਲਬ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਅਤੇ ਜਦੋਂ ਚਾਹੇ ਵੇਖ ਸਕਦੇ ਹਾਂ, ਠੀਕ ਹੈ ਜੀ। ਸੋ ਮੇਰੀ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਗਈ ਏ, ਅਤੇ ਮਿਲਦੇ ਹਾਂ ਆਪਾਂ ਵਧੀਆ ਘੈਂਟ ਘੈਂਟ ਜਿਹੇ ਵਲੋਗਸ ਦੇ ਨਾਲ। ਜੁੜੇ ਰਹੋ, ਬਸ ਸਪੋਰਟ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਓ ਆਪਣੇ ਜਿੰਨੇ ਵੀ ਤੁਹਾਡੇ ਹੈਂਡਲ ਨੇ, ਠੀਕ ਹੈ ਜੀ। ਚਲੋ ਜੀ, ਟਿਲ then bye bye.